ਕਈ ਵਾਰ ਨਾ ਸਕੂਲ ਦੇ ਵਿੱਚ ਆਉਣ ਤੋਂ ਹੀ ਕਤਰਾਉਂਦੇ ਬੱਚੇ, ਕਹਿੰਦੇ ਹੈ ਵੀ ਸਾਡੇ ਕੋਲੇ ਸ਼ੂਜ਼ ਨਹੀਂ ਹੈਗੇ ਜਾਂ ਫਿਰ ਕੋਟੀਆਂ ਨਹੀਂ ਹੈਗੀਆਂ। ਤੇ ਫਿਰ ਇਸੇ ਲਈ ਸਾਨੂੰ ਇਹ ਚਾਹੀਦਾ ਵੀ ਵਧੀਆ ਹੋ ਗਿਆ ਜਿਨ੍ਹਾਂ ਨੇ ਇਹ ਸੋਚਿਆ। ਸਿੱਖਸ ਆਫ ਅਮਰੀਕਾ ਦੀ ਬਹੁਤ ਬਹੁਤ ਅਸੀਂ ਇਹੀ ਕਹਿੰਦੇ ਆ ਵੀ ਬਹੁਤ ਬਹੁਤ ਧੰਨਵਾਦ ਤੇ ਪ੍ਰਮਾਤਮਾ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ।
ਸਮੇਂ-ਸਮੇਂ ਉੱਤੇ ਜ਼ਰੂਰਤਮੰਦਾਂ ਦੀ ਮਦਦ ਦੇ ਲਈ ਹਮੇਸ਼ਾ ਅੱਗੇ ਰਹਿਣ ਵਾਲੇ ਸਿੱਖਸ ਆਫ ਅਮਰੀਕਾ ਦੀ ਟੀਮ ਦੇ ਵੱਲੋਂ ਅੱਜ ਕਪੂਰਥਲਾ ਦੇ ਬੈਗੋਵਾਲ ਸਥਿਤ ਸਮਾਰਟ ਸਕੂਲ ਦੇ ਬੱਚਿਆਂ ਨੂੰ ਸਟੇਸ਼ਨਰੀ ਦਾ ਸਮਾਨ ਵੰਡਿਆ ਗਿਆ।
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਸਕੂਲ ਵਿੱਚ ਆਏ ਹੋ ਤੇ ਨਾਲੇ ਸਾਨੂੰ ਬਹੁਤ ਵਧੀਆ ਲੱਗਦਾ। ਇਦਾਂ ਹੀ ਤੁਹਾਡੇ ਵਰਗੇ ਸੱਜਣ ਮਿੱਤਰ ਆਉਂਦੇ ਨੇ ਤੇ ਉਹ ਸਾਨੂੰ ਕੋਟੀਆਂ ਸਵੈਟਰ ਦਿੰਦੇ ਆ, ਸਾਨੂੰ ਬਹੁਤ ਵਧੀਆ ਲੱਗਦਾ।
ਮੈਂ ਇਹੀ ਕਹਿਣਾ ਚਾਹਾਂਗੀ ਕਿ ਸਾਰੇ ਸਕੂਲਾਂ ਵਿੱਚ ਇੱਦਾਂ ਹੀ ਸਹੂਲਤਾਂ ਪ੍ਰਦਾਨ ਹੁੰਦੀਆਂ ਰਹਿਣ।
ਅਸੀਂ ਬਹੁਤ ਖੁਸ਼ ਹਾਂ, ਸਾਨੂੰ ਇੱਦਾਂ ਹੀ ਚੰਗੀਆਂ ਚੰਗੀਆਂ ਸਹੂਲਤਾਂ ਪ੍ਰਦਾਨ ਕੀਤੀਆਂ ਜਾਣ ਅਤੇ ਅਸੀਂ ਚੰਗੇ ਵੱਡੇ ਹੋ ਕੇ ਅਫਸਰ ਬਣੀਏ ਅਤੇ ਫਿਰ ਤੁਹਾਡਾ ਨਾਂ ਅੱਗੇ ਵਧਾਈਏ।
ਇਸ ਮੌਕੇ ਤੇ ਇੱਕ ਸੌ ਪਚਵੰਜਾ ਵਿਦਿਆਰਥਣਾਂ ਨੂੰ ਸਕੂਲ ਦੀ ਜਰਸੀ, ਬੂਟਾਂ ਦੇ ਨਾਲ-ਨਾਲ ਸਟੇਸ਼ਨਰੀ ਦਾ ਸਮਾਨ ਵੀ ਦਿੱਤਾ ਗਿਆ।
ਕਿ ਕਈ ਬੱਚੇ ਕੋਟੀਆਂ ਨਹੀਂ ਪਾ ਕੇ ਆਉਂਦੇ ਸੀ ਸਾਡੇ ਸਕੂਲ 'ਚ, ਕਿ ਉਹਨਾਂ ਨੂੰ ਕੋਟੀਆਂ ਮਿਲੀਆਂ, ਕਿ ਉਹਨਾਂ ਨੂੰ ਬਹੁਤ ਖੁਸ਼ੀ ਹੋਈ ਕਿ ਤੁਸੀਂ ਆਏ ਹੋ, ਸਾਨੂੰ ਸਹੂਲਤਾਂ ਪ੍ਰਦਾਨ ਕੀਤੀਆਂ।
ਲੜਕੀਆਂ ਵਾਸਤੇ ਹੈਲਪ ਕੀਤੀ ਹੈ, ਕਿਉਂਕਿ ਲੜਕੀਆਂ ਦੀ ਹੈਲਪ ਕਰਨੀ ਬਹੁਤ ਜ਼ਰੂਰੀ ਹੈ। ਅਸੀਂ ਇਸ ਸੁਸਾਇਟੀ ਦਾ ਇੰਨਾ ਧੰਨਵਾਦੀ ਹਾਂ ਨਾ, ਪੂਰੀ ਸੁਸਾਇਟੀ ਦਾ, ਸਕੂਲ ਵੱਲੋਂ ਮੈਂ ਬਤੌਰ ਵਾਈਸ ਪ੍ਰਿੰਸੀਪਲ, ਸਮੂਹ ਸਾਡੀ ਸਕੂਲ ਟੀਮ ਵੱਲੋਂ ਇਹਨਾਂ ਦਾ ਇੰਨਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਪ੍ਰੇ ਟੂ ਗੋਡ ਕਿ ਮਾਲਕ ਇਹਨਾਂ ਨੂੰ ਇਦਾਂ ਹੀ ਸਿਹਤ ਬਖਸ਼ੇ, ਤੰਦਰੁਸਤੀ ਬਖਸ਼ੇ।
ਇਹ ਸਭ ਸਮਾਨ ਸਕੂਲ ਦੇ ਮੁਖੀ ਸ਼ਿਵਦੇਵ ਸਿੰਘ ਮੁਲਤਾਨੀ ਅਤੇ ਸਮੂਹ ਸਟਾਫ ਦੀ ਅਗਵਾਈ ਦੇ ਹੇਠ ਵੰਡਿਆ ਗਿਆ। ਇਸ ਮੌਕੇ ਤੇ ਸਕੂਲ ਮੁਖੀ, ਸਕੂਲ ਦੇ ਸਟਾਫ ਅਤੇ ਬੱਚਿਆਂ ਨੇ ਇਸ ਉਪਰਾਲੇ ਦਾ ਸਿੱਖਸ ਆਫ ਅਮਰੀਕਾ ਦੀ ਟੀਮ ਦਾ ਧੰਨਵਾਦ ਕੀਤਾ।
ਮੈਂ ਇੱਥੇ ਪ੍ਰਿੰਸੀਪਲ ਹੋਣ ਦੇ ਨਾਤੇ ਪੂਰੀ ਟੀਮ ਦਾ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਸਾਡਾ ਸਕੂਲ ਚੁਣਿਆ। ਮੈਂ ਹੈੱਡਮਾਸਟਰ ਕਰਨੈਲ ਸਿੰਘ ਦਾ ਵੀ ਧੰਨਵਾਦੀ ਹਾਂ ਕਿ ਇਹਨਾਂ ਨੇ ਸਾਡੇ ਜਿਹੜੇ ਸਕੂਲ ਦੀ ਚੋਣ ਕੀਤੀ ਤੇ ਛੋਟੀਆਂ-ਛੋਟੀਆਂ ਬੇਟੀਆਂ ਦੇ ਲਈ ਕੋਟੀਆਂ, ਬੂਟ ਤੇ ਸਵੈਟਰ ਜੋ ਦਿੱਤੇ ਨੇ।
ਵੀ ਸਿੱਖਸ ਆਫ ਅਮਰੀਕਾ ਨੇ ਜਿਹੜੇ, ਇਹਨਾਂ ਦੇ ਨਾਲ ਸਿੱਖਾਂ ਦਾ ਨਾਮ ਵੀ ਰੋਸ਼ਨ ਹੁੰਦਾ, ਕਿਉਂਕਿ ਸਿੱਖ ਧਰਮ ਆ ਨਾ ਜਿਹੜਾ, ਇਹ ਸ਼ੁਰੂ ਤੋਂ ਹੀ, ਮੁੱਢ ਤੋਂ ਹੀ ਜਿਹੜੀ ਕੌਮ ਹੈ ਭਲਾਈ ਦੇ ਕੰਮਾਂ ਦੇ ਲਈ ਖੜੀ ਹੋਈ ਹੈ।
ਔਰ ਇਹਨਾਂ ਤੋਂ ਇੱਕ ਸਾਡੇ ਬੱਚਿਆਂ ਨੂੰ ਇਹ ਵੀ ਇੰਸਪੀਰੇਸ਼ਨ ਮਿਲਦੀ ਹੈ ਕਿ ਅੱਗੇ ਜਾ ਕੇ ਉਹ ਵੀ ਆਪਣਾ ਪੜ੍ਹਨ, ਅੱਗੇ ਕੁਝ ਬਣਨ, ਜਿਹਦੇ ਨਾਲ ਜਿਹੜੇ ਹੈ ਉਹ ਵੀ ਇਸ ਤਰੀਕੇ ਨਾਲ ਜਿਹੜੇ ਹੈ ਗਰੀਬ ਬੱਚਿਆਂ ਦੀ ਹੈਲਪ ਕਰ ਸਕਣ।
ਬੱਚਿਆਂ ਨੇ ਇਸ ਮੌਕੇ ਕਿਹਾ ਕਿ ਉਹਨਾਂ ਨੂੰ ਬਹੁਤ ਵਧੀਆ ਲੱਗਿਆ ਕਿ ਇਹੋ ਜਿਹੇ ਸੱਜਣ ਮਿੱਤਰ, ਬੱਚਿਆਂ ਦੀ ਪੜ੍ਹਾਈ ਦੀ ਫਿਕਰ ਕਰਨ ਵਾਲੇ ਫਰਿਸ਼ਤੇ ਵੀ ਮੌਜੂਦ ਨੇ, ਜਿਨ੍ਹਾਂ ਨੇ ਇਹ ਉਪਰਾਲਾ ਕਰਕੇ ਸਾਨੂੰ ਇੱਕ ਸੱਚੀ ਖੁਸ਼ੀ ਦਿੱਤੀ ਹੈ। ਅਸੀਂ ਉਹਨਾਂ ਦੇ ਦਿਲੋਂ ਧੰਨਵਾਦੀ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਦੇ ਹਾਂ, ਅੱਜ ਅਸੀਂ ਸਰਕਾਰੀ ਸਕੂਲ ਸਮਾਰਟ ਸਕੂਲ 'ਚ ਪਹੁੰਚੇ ਹੈਗੇ ਆ ਜ਼ਿਲ੍ਹਾ ਕਪੂਰਥਲੇ ਦੇ ਵਿੱਚ, ਜਿੱਥੇ ਕਿ ਕਾਫੀ ਦੇਰ ਤੋਂ, ਕਾਫੀ ਸਮੇਂ ਤੋਂ ਜਿਹੜੇ ਸਿੱਖ ਆਫ ਅਮਰੀਕਾ ਜਿਹੜੀ ਕਾਫੀ ਅੱਛੇ ਕੰਮ ਕਰਦੀ ਆ ਰਹੀ ਹੈਗੀ ਹੈ, ਉਹ ਲਗਾਤਾਰ ਲਗਾਤਾਰ ਬੜੇ ਅੱਛੇ ਕੰਮ ਕੀਤੇ ਜਾ ਰਹੇ ਹੈਗੇ ਨੇ ਔਰ ਇਹਨਾਂ ਦੀ ਬਹੁਤ ਵੱਡੀ ਟੀਮ ਹੈਗੀ ਹੈ ਅਮੇਜ਼ਿੰਗ ਟੀਵੀ ਪੰਜਾਬ ਔਰ ਸਿੱਖ ਆਫ ਅਮਰੀਕਾ। ਔਰ ਸੋ ਅੱਜ ਇੱਥੇ ਪਹੁੰਚੇ ਹੈਗੇ, ਸੋ ਨਿੱਕੇ ਨਿੱਕੇ ਬੱਚੇ ਜਿਹੜੇ ਹੈਗੇ ਇੱਥੇ ਔਰ ਨਿੱਕੇ ਬੱਚਿਆਂ ਨੂੰ ਔਰ ਬੜੇ ਬੱਚਿਆਂ ਨੂੰ ਇੱਥੇ ਸਕੂਲ ਸ਼ੂ ਔਰ ਸਵੈਟਰ।
ਔਰ ਕਾਪੀਆਂ ਪੈਨਸਲਾਂ ਵੰਡੀਆਂ ਗਈਆਂ। ਸੋ ਬੱਚਿਆਂ ਨਾਲ ਵੀ ਆਪਾਂ ਗੱਲਬਾਤ ਕਰਾਵਾਂਗੇ ਔਰ ਆਪਣੇ ਜਿਹੜੇ ਇੱਥੇ ਸਰ ਹੈਗੇ ਨੇ, ਸਕੂਲ ਦੇ ਪ੍ਰਿੰਸੀਪਲ ਸਰ ਹੈ ਔਰ ਟੀਚਰਸ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਵਾਂਗੇ। ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਆਪਣੇ ਛੋਟੇ ਛੋਟੇ ਬੱਚੇ ਕਿੱਦਾਂ ਖੜੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬੇਟਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਾਕਸ਼ੀ ਹੈ, ਮੈਂ ਨੌਵੀਂ ਜਮਾਤ ਦੀ ਵਿਦਿਆਰਥਣ ਹਾਂ।
ਬੇਟਾ, ਅੱਜ ਸਕੂਲ ਦੇ ਵਿੱਚ ਸਿੱਖ ਆਫ ਅਮਰੀਕਾ ਵੱਲੋਂ ਇੱਥੇ ਵੰਡੇ ਗਿਆ school shoe, sweater, copy, pencil ਵੰਡੇ, ਕੀ ਕਹਿਣਾ ਚਾਹੋਗੇ ਸਿੱਖ ਆਫ ਅਮਰੀਕਾ ਵੱਲੋਂ?
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਸਕੂਲ ਵਿੱਚ ਆਏ ਹੋ ਤੇ ਨਾਲੇ ਸਾਨੂੰ ਬਹੁਤ ਵਧੀਆ ਲੱਗਦਾ ਇੱਦਾਂ ਹੀ ਤੁਹਾਡੇ ਵਰਗੇ ਸੱਜਣ ਮਿੱਤਰ ਆਉਂਦੇ ਨੇ ਤੇ ਉਹ ਸਾਨੂੰ ਕੋਟੀਆਂ ਸਵੈਟਰ ਦਿੰਦੇ ਆ, ਸਾਨੂੰ ਬਹੁਤ ਵਧੀਆ ਲੱਗਦਾ।
ਜੀ। ਜੀ ਜੀ ਤੇ ਜੀ ਤੇ ਬੇਟਾ, ਮੈਨੂੰ ਇੱਕ ਗੱਲ ਹੋਰ ਦੱਸੋ, ਜਿਹੜਾ ਸਿੱਖ ਆਫ ਅਮਰੀਕਾ ਕਾਫੀ ਦੇਰ ਤੋਂ ਬੜੇ ਅੱਛੇ ਕੰਮ ਕਰਦੇ ਆ ਰਹੇ ਹੈਗੇ ਨੇ ਲਗਾਤਾਰ, ਇਹਨਾਂ ਦੀ ਹੈ ਐਨਜੀਓ ਵੀ ਹੈਗੀ ਆ ਔਰ ਇਹਨੇ ਬੜੇ ਅੱਛੇ ਕਾਫੀ ਪਿਛਲੇ ਦੇਰ ਤੋਂ ਬੜਾ ਅੱਛਾ ਕੰਮ ਕਰਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਸਿੱਖ ਆਫ ਅਮਰੀਕਾ ਨੂੰ?
ਅਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਅਸੀਂ ਆਹ ਹੀ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਸਾਰੇ ਗਰੀਬ ਏ ਉਹਨਾਂ ਨੂੰ ਵੀ ਇੱਦਾਂ ਹੀ ਕੋਟੀ ਸਵੈਟਰਾਂ ਦਿੰਦੇ ਰਹੋ ਅਤੇ ਉਹ ਠੰਡ ਤੋਂ ਬਚਣ।
ਤੇ ਕਿੰਨੀ ਕੁ ਖੁਸ਼ੀ ਹੋ ਰਹੀ ਹੈ ਅੱਜ ਫਿਰ?
ਖੁਸ਼ੀ ਹੁੰਦੀ ਹੈ ਅਤੇ ਨਾਲੇ ਬੱਚਿਆਂ ਨੂੰ ਸਕੂਲ ਆਉਣ ਦਾ ਚਾਅ ਵੀ ਹੁੰਦਾ ਹੈ।
ਜਿ- ਜਿਵੇਂ ਠੰਡ ਦਾ ਮੌਸਮ ਵੀ ਹੈਗਾ ਵਾ।
ਹਾਂਜੀ, ਠੰਡ ਦਾ ਮੌਸਮ ਹੈ ਅਤੇ ਸਾਨੂੰ ਬਹੁਤ ਵਧੀਆ ਲੱਗਦਾ ਤੁਸੀਂ ਆਉਂਦੇ ਹੋ।
ਜੀ, ਸੋ ਆਪਾਂ ਬੇਟੇ ਨਾਲ ਆਪਾਂ ਗੱਲਬਾਤ ਕਰਾਈ ਹੈ, ਤੁਸੀਂ ਬਿਲਕੁਲ ਦੇਖ ਸਕਦੇ ਹੋ ਕਿ ਆਪਾਂ ਹੋਰ ਜਾਣਾ ਵੀ ਆਪਾਂ ਗੱਲਬਾਤ ਕਰਾਵਾਂਗੇ। ਬੇਟਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪੂਜਾ, ਸੈਵਨਥ ਕਲਾਸ, ਨਾਈਨਥ ਕਲਾਸ ਦੀ ਵਿਦਿਆਰਥਣ ਹਾਂ।
ਤੇ ਅੱਜ ਫਿਰ ਕਿਵੇਂ ਲੱਗ ਰਿਹਾ ਤੁਹਾਨੂੰ ਸਿੱਖ ਆਫ ਅਮਰੀਕਾ ਵੱਲੋਂ ਅੱਜ ਬੜਾ ਅੱਛਾ ਉਪਰਾਲਾ, ਤੇ ਅੱਜ ਫਿਰ ਸਕੂਲ ਦੇ ਵਿੱਚ ਸਵੈਟਰ, ਸ਼ੂਜ਼ ਵੰਡੇ ਕੇ, ਕਾਪੀਆਂ ਪੈਨਸਲਾਂ ਵੰਡੀਆਂ, ਕੀ ਕਹਿਣਾ ਚਾਹੋਗੇ ਸਿੱਖ ਆਫ ਅਮਰੀਕਾ?
ਬਹੁਤ ਵਧੀਆ ਲੱਗਦਾ ਪਿਆ। ਮੈਂ ਇਹੀ ਕਹਿਣਾ ਚਾਹਾਂਗੀ ਕਿ ਸਾਰੇ ਸਕੂਲਾਂ ਵਿੱਚ ਇੱਦਾਂ ਹੀ ਸਹੂਲਤਾਂ ਪ੍ਰਦਾਨ ਹੁੰਦੀਆਂ ਰਹਿਣ ਅਤੇ ਸਰਦੀ ਤੋਂ ਬਚਣ ਸਾਰੇ ਜਣੇ।
ਜੀ ਜੀ ਸੋ ਗੱਲਬਾਤ ਕੀਤੀ ਹੈ, ਬੜਾ ਅੱਛਾ ਲੱਗਿਆ ਹੈਗਾ। ਆਪਾਂ ਹੋਰ ਜਾਣਾ ਵੀ ਆਪਾਂ ਗੱਲਬਾਤ ਕਰਾਵਾਂਗੇ। ਬੇਟਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਖੁਸ਼ੀ ਹੈ, ਮੈਂ ਨਾਈਨਥ ਕਲਾਸ ਦੀ ਵਿਦਿਆਰਥਣ ਹਾਂ।
ਜੀ, ਅੱਜ ਫਿਰ ਸਰਕਾਰੀ ਸਕੂਲ ਦੇ ਵਿੱਚ ਜ਼ਿਲ੍ਹਾ ਕਪੂਰਥਲੇ ਦੇ ਵਿੱਚ ਬੜਾ ਅੱਛਾ ਉਪਰਾਲਾ ਕਰ ਕੀਤਾ ਹੈ ਸਿੱਖ ਆਫ ਅਮਰੀਕਾ, ਕੀ ਕਹਿਣਾ ਚਾਹੋਗੇ ਇਹਨਾਂ ਨੂੰ?
ਅਸੀਂ ਬਹੁਤ ਖੁਸ਼ ਹਾਂ, ਸਾਨੂੰ ਇੱਦਾਂ ਹੀ ਚੰਗੀਆਂ ਚੰਗੀਆਂ ਸਹੂਲਤਾਂ ਪ੍ਰਦਾਨ ਕੀਤੀਆਂ ਜਾਣ ਅਤੇ ਅਸੀਂ ਚੰਗੇ ਵੱਡੇ ਹੋ ਕੇ ਅਫਸਰ ਬਣੀਏ ਅਤੇ ਫਿਰ ਤੁਹਾਡਾ ਨਾਂ ਅੱਗੇ ਵਧਾਈਏ।
ਵਾਹ ਜੀ ਵਾਹ, ਬੜਾ ਅੱਛਾ ਮੈਸੇਜ ਦਿੱਤਾ ਬੇਟਾ ਤੁਸੀਂ ਤਾਂ, ਹੈ ਕਿ ਅਫਸਰ ਬਣੀਏ, ਇਹ ਵੀ ਕੋਈ ਕੋਈ ਕਹਿੰਦਾ ਦੇਖਿਆ ਜਾਵੇ, ਲੇਕਿਨ ਤੁਸੀਂ ਬੇਟਾ ਬੜੀ ਅੱਛੀ ਗੱਲਬਾਤ ਕੀਤੀ ਹੈਗੀ ਆ। ਸੋ ਆਪਾਂ ਹੋਰ ਜਾਣੇ ਵੀ ਆਪਾਂ ਗੱਲਬਾਤ ਕਰਾਵਾਂਗੇ। ਹਾਂਜੀ ਬੇਟਾ, ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਗੁਰਪ੍ਰੀਤ ਕੌਰ, ਮੈਂ ਨਾਈਨਥ ਕਲਾਸ ਦੀ ਵਿਦਿਆਰਥਣ ਹਾਂ।
ਕਿਵੇਂ ਲੱਗ ਰਿਹਾ ਅੱਜ ਸਿੱਖ ਆਫ ਅਮਰੀਕਾ ਵੱਲੋਂ ਕਾਫੀ ਅੱਛੇ ਉਪਰਾਲੇ ਕੀਤੇ ਜਾ ਰਹੇ ਆ?
ਬਹੁਤ ਵਧੀਆ ਲੱਗ ਰਿਹਾ, ਜਿਵੇਂ ਕਿ ਤੁਸੀਂ ਸਾਡੇ ਸਕੂਲ ਵਿੱਚ ਆਏ, ਲੁਧਿਆਣਾ ਤੋਂ ਕਪੂਰਥਲੇ ਆਏ ਹੋ ਅਤੇ ਸਾਡੇ ਸਕੂਲ ਵਿੱਚ ਐਵੇਂ ਸਹੂਲਤਾਂ ਤੁਸੀਂ ਪ੍ਰਦਾਨ ਕੀਤੀਆਂ ਵਾ ਕਿ ਕੋਟੀ, ਸ਼ੂਜ਼, ਕਿ ਕਈ ਬੱਚੇ ਕੋਟੀਆਂ ਨਹੀਂ ਪਾ ਕੇ ਆਉਂਦੇ ਸੀ ਸਾਡੇ ਸਕੂਲ 'ਚ, ਕਿ ਉਹਨਾਂ ਨੂੰ ਕੋਟੀਆਂ ਮਿਲੀਆਂ, ਕਿ ਉਹਨਾਂ ਨੂੰ ਬਹੁਤ ਖੁਸ਼ੀ ਹੋਈ ਕਿ ਤੁਸੀਂ ਆਏ ਹੋ, ਸਾਨੂੰ ਸਹੂਲਤਾਂ ਪ੍ਰਦਾਨ ਕੀਤੀਆਂ।
ਜੀ। ਜੀ ਜਿਵੇਂ ਬੇਟਾ ਤੁਸੀਂ ਹੁਣ ਇੱਕ ਗੱਲ ਕਹੀ ਹੈ ਕਿ ਹੈ ਕੋਟੀਆਂ ਜਾਣੀ ਕਿ ਅੱਜ ਦੇ ਕੇ ਗਏ ਹੈਗੇ ਆ ਤੇ ਕੋਟੀਆਂ ਅੱਜ ਸਾਨੂੰ ਦੇ ਕੇ ਚੱਲੇ ਹੈਗੇ ਆ, ਤੇ ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਬਹੁਤ ਜ਼ਿਆਦਾ ਖੁਸ਼ੀ ਹੋਈ ਤੁਸੀਂ ਸਾਡੇ ਸਕੂਲ ਵਿੱਚ ਆਏ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਨੂੰ ਮਾਲਕ ਚੜ੍ਹਦੀ ਕਲਾ ਵਿੱਚ ਰੱਖੇ।
ਵਾਹ ਜੀ ਵਾਹ, ਕੀ ਬਾਤ ਹੈ। ਦੇਖੋ ਬੇਟੇ ਨੇ ਐਡੀ ਵੱਡੀ ਗੱਲ ਕੀਤੀ ਹੈਗੀ ਹੈ ਕਿ ਮਾਲਕ ਚੜ੍ਹਦੀ ਕਲਾ ਵਿੱਚ ਰੱਖੇ। ਬਹੁਤ ਅੱਛਾ ਗਾ- ਬੇਟਾ ਗੱਲ ਕੀਤੀ ਹੈ। ਸਰ, ਸਵਾਗਤ ਹੈ ਤੁਹਾਡਾ ਅਮੇਜ਼ਿੰਗ ਟੀਵੀ ਦੇ ਵਿੱਚ। ਕਿਵੇਂ ਲੱਗਦਾ ਅੱਜ ਬੱਚਿਆਂ ਦੀ ਖੁਸ਼ੀ ਇੰਨੀ ਹੋ ਰਹੀ ਹੈ, ਕੀ ਕਹਿਣਾ ਚਾਹੋਗੇ ਅੱਜ ਵੱਲੋਂ?
ਮੈਂ ਤੇ ਸੁਸਾਇਟੀ ਵੱਲੋਂ ਸਿੱਖ ਅਮਰੀਕਾ ਦਾ ਬਹੁਤ ਬਹੁਤ ਧੰਨਵਾਦ ਕਰਦਾ, ਪੂਰੀ ਟੀਮ, ਪ੍ਰੈਜ਼ੀਡੈਂਟ, ਚੇਅਰਮੈਨ ਸਾਹਿਬ, ਵਾਈਸ ਚੇਅਰਮੈਨ ਔਰ ਕੋਆਰਡੀਨੇਟਰ ਸਮੇਤ ਪੂਰੀ ਟੀਮ ਦਾ ਤੇ ਨਾਲ ਹੀ ਅਮੇਜ਼ਿੰਗ ਟੀਮ, ਅਮੇਜ਼ਿੰਗ ਟੀਵੀ ਵਾਲਿਆਂ ਦਾ, ਕਿ ਜਿਨ੍ਹਾਂ ਨੇ ਇੰਨਾ ਉਪਰਾਲਾ ਕਰਕੇ ਕਿ ਸਾਡੇ ਸਰ ਇੱਕ ਗਰੀਬ ਜਿਹੇ ਕਸਬੇ ਦੇ ਸਕੂਲ ਵਿੱਚ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੇਗੋਵਾਲ ਕਪੂਰਥਲਾ ਵਿਖੇ ਚਾਰ ਚੰਨ ਲਾਏ ਨੇ। ਇਹਦੇ ਨਾਲ ਕਿ ਬੱਚੀਆਂ ਦਾ, ਦੇਖੋ ਕੁੜੀਆਂ ਬੱਚਿਆਂ ਦੇ, ਮੁੰਡਿਆਂ ਦੀ ਗੱਲ ਹੋ ਰਹੀ, ਲੜਕਿਆਂ ਦੀ ਗੱਲ ਹੋ, ਲੜਕੀਆਂ ਦੀ ਜਿਹੜੀ ਲੜਕੀਆਂ ਵਾਸਤੇ ਹੈਲਪ ਕੀਤੀ ਹੈ, ਕਿਉਂਕਿ ਲੜਕੀਆਂ ਦੀ ਹੈਲਪ ਕਰਨੀ ਬਹੁਤ ਜ਼ਰੂਰੀ ਹੈ। ਅਸੀਂ ਇਸ ਸੁਸਾਇਟੀ ਦਾ ਇੰਨਾ ਧੰਨਵਾਦੀ ਹਾਂ ਨਾ, ਪੂਰੀ ਸੁਸਾਇਟੀ ਦਾ, ਸਕੂਲ ਵੱਲੋਂ ਮੈਂ ਬਤੌਰ ਵਾਈਸ ਪ੍ਰਿੰਸੀਪਲ, ਸਮੂਹ ਸਾਡੀ ਸਕੂਲ ਟੀਮ ਵੱਲੋਂ ਇਹਨਾਂ ਦਾ ਇੰਨਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਪ੍ਰੇ ਟੂ ਗੋਡ ਕਿ ਮਾਲਕ ਇਹਨਾਂ ਨੂੰ ਇਦਾਂ ਹੀ ਅਹ ਸਿਹਤ ਬਖਸ਼ੇ, ਤੰਦਰੁਸਤੀ ਬਖਸ਼ੇ, ਜਾਂ ਕਿ ਵੱਧ ਤੋਂ ਵੱਧ ਗਰੀਬ ਬੱਚਿਆਂ ਦੀ ਹੈਲਪ ਕਰਦੇ ਰਹਿਣ, ਤਾਂ ਕਿ ਹੈਲਪ ਮਿਲੇਗੀ, ਕੁਝ ਅਸੀਂ ਵੀ ਕਰਾਂਗੇ ਤੇ ਨਿਆਣਿਆਂ ਦਾ ਫਿਊਚਰ ਜਿਹੜਾ ਬ੍ਰਾਈਟ ਹੋਏਗਾ। ਮੈਂ ਸਮੂਹ ਸਟਾਫ ਵੱਲੋਂ ਵੀ ਤੇ ਆਪਣੇ ਸਮੂਹ ਬੱਚਿਆਂ ਵੱਲੋਂ ਵੀ ਤੁਹਾਡਾ ਵੀ ਪੂਰੀ ਟੀਮ ਦਾ ਤਹਿ ਦਿਲੋਂ ਧੰਨਵਾਦੀ ਹਾਂ ਔਰ ਮਾਲਕ ਅੱਗੇ ਦੁਆ ਕਰਦਾ, ਸੱਚੇ ਪਾਤਸ਼ਾਹ ਤੁਹਾਨੂੰ ਇਦਾਂ ਹੀ ਕੁ- ਕੰਮ ਕਰਨ ਦੀ ਤਮੰਨਾ ਜਿਹੜੀ ਬਖਸ਼ਦਾ ਰਹੇ। Thank
ਔਰ ਸਰ, ਆਪਣੇ ਸਿੱਖ ਆਫ ਅਮਰੀਕਾ ਵੱਲੋਂ, ਆਪਣੇ ਜਸਦੀਪ ਸਿੰਘ ਜੱਸੀ ਜੀ ਵੱਲੋਂ ਔਰ ਵਰਿੰਦਰ ਸਿੰਘ ਔਰ ਬਲਜਿੰਦਰ ਸਿੰਘ ਸ਼ਮੀ ਜੀ, ਉਹਨਾਂ ਵੱਲੋਂ ਤੁਸੀਂ ਕੀ ਕਹਿਣਾ ਚਾਹੋਗੇ ਜੀ? ਇੱਕ ਵਾਰੀ ਉਹਨਾਂ ਨੂੰ ਮੈਸੇਜ।
ਮੈਂ ਉਹਨਾਂ ਅੱਗੇ ਇਹੋ ਬੇ- ਬੇਨਤੀ ਕਰਾਂਗਾ ਤੇ ਰਿਕੁਐਸਟ ਵੀ ਕਰਾਂਗਾ ਕਿ ਜਿੱਥੇ ਅਸੀਂ ਐਜੂਕੇਸ਼ਨ ਦਾ ਗਿਫਟ ਵੰਡ ਰਹੇ ਹਾਂ ਆਪਣੇ ਵੱਲੋਂ ਤੇ ਤੁਹਾਡੇ ਵੱਲੋਂ ਜੋ ਯੋਗਦਾਨ ਦਿੱਤਾ ਜਾ ਰਿਹਾ ਹੈ, ਉਹਦੇ ਵਾਸਤੇ ਮੈਂ ਤੇ ਇਹੋ ਹੀ ਕਹਾਂਗਾ ਕਿ ਤੁਸੀਂ ਬਹੁਤ ਹੀ ਵਧੀਆ ਉਪਰਾਲਾ ਕਰ ਰਹੇ ਹੋ। ਕੱਲਾ ਦੇਖੋ ਕਿੱਥੋਂ ਚੱਲ ਕੇ ਪੂਰੇ ਪੰਜਾਬ ਦਾ ਤੁਸੀਂ ਆਲ ਇੰਡੀਆ ਲੈਵਲ ਦਾ, ਪਿੱਛੇ ਜੀ ਅਨੰਦਪੁਰ ਸਾਹਿਬ ਵੀ ਤੁਸੀਂ ਲੰਗਰ ਦੇ ਸੇਵਾ ਕੀਤੀ ਹੈ, ਮੈਡੀਕਲ ਸਹੂਲਤ ਦਿੱਤੀ ਹੈ, ਔਰ ਮੈਨੂੰ ਹੋਰ ਵੀ ਪਤਾ ਲੱਗਾ ਕਿ ਤੁਸੀਂ ਜਿਹੜੀਆਂ ਗਰੀਬ ਬੱਚਿਆਂ ਦੇ ਵਿਆਹ ਵੀ ਕਰ ਰਹੇ ਹੋ। ਇੰਨਾ ਵਧੀਆ ਉਪਰਾਲਾ ਕਰ ਰਹੇ ਹੋ ਕਿ ਮੈਂ ਕਹਿੰਦਾ ਕਿ ਜਿੱਥੇ ਸਾਡੇ ਪੰਜਾਬ ਵਾਸਤੇ ਤੁਸੀਂ ਇੰਨਾ ਕੀਤਾ, ਬੱਚਿਆਂ ਵਾਸਤੇ ਕੀਤਾ, ਜਿੱਥੇ ਸਾਡੇ ਐਜੂਕੇਸ਼ਨ ਤੌਰ ਤੇ ਸਾਡੀ ਹੈਲਪ ਦੀ ਲੋੜ ਹੈ, ਅਸੀਂ ਵੀ ਤੁਹਾਡੇ ਨਾਲ ਆ। ਸਾਨੂੰ ਜਿੱਥੇ ਲੋੜ ਹੈ, ਅਸੀਂ ਵੀ ਖੜੇ ਹਾਂ। ਔਰ ਤੁਹਾਡਾ ਮਾਲਕ ਅੱਗੇ ਦੁਆ ਕਰਨੇ ਕਿ ਤੁਸੀਂ ਤੁਹਾਡਾ ਜ- ਪੂਰੀ ਟੀਮ ਦਾ, ਮੈਂ ਕਹਿੰਦਾ ਜਸਦੀਪ ਜੀ, ਡਾਕਟਰ ਜਗਦੀਪ ਸਿੰਘ ਜੀ ਤੇ ਚੇਅਰਮੈਨ, ਵਾਈਸ ਚੇਅਰਮੈਨ ਸਮੇਤ, ਪ੍ਰੈਜ਼ੀਡੈਂਟ ਸਮੇਤ ਪੂਰੀ ਟੀਮ ਦਾ ਤਹਿ ਦਿਲੋਂ ਇਸ ਸਕੂਲ ਵੱਲੋਂ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੇਗੋਵਾਲ ਕਪੂਰਥਲੇ ਵੱਲੋਂ ਜੀ ਆਇਆਂ ਤੇ ਨਾਲ ਹੀ ਧੰਨਵਾਦ ਹੈ ਕਿ ਤੁਹਾਡਾ ਤੁਸੀਂ ਜਿਹੜਾ ਉਪਰਾਲਾ ਕੀਤਾ ਹੈ, ਅਸੀਂ ਇਸ ਦਾ ਬਹੁਤ ਆਪ ਦੇ ਰਿਣੀ ਰਹਾਂਗੇ। Thank you.
So sir ਨੇ ਬੜੀ ਅੱਛੀ ਗੱਲਬਾਤ ਕੀਤੀ ਹੈ। ਸਰ ਦਾ ਕਹਿਣਾ ਹੈਗਾ ਵਾ ਕਿ ਜਿਹੜੇ ਕਾਫੀ ਦੇਰ ਤੋਂ, ਕਾਫੀ ਸਮੇਂ ਤੋਂ ਸਿੱਖ ਆਫ ਅਮਰੀਕਾ ਜਿਹੜਾ ਕੰਮ ਕਰਦੇ ਆ ਰਹੇ ਔਰ ਅ, ਸਭ ਕੁਝ ਹਰੇਕ ਦੀ ਹੈਲਪ ਕਰਦੇ ਹੈਗੇ ਨੇ, ਹਰੇਕ ਦੀ ਮਦਦ ਕਰਦੇ ਹੈਗੇ ਨੇ ਔਰ ਬਹੁਤ ਵਧੀਆ ਕੰਮ ਕਰਦੇ ਆ। ਮੈਂ ਹੋਰ ਸਰ ਨਾਲ ਵੀ ਗੱਲਬਾਤ ਕਰਦਾ ਹੈਗਾ। ਅ, ਸਰ, ਸਵਾਗਤ ਹੈ ਤੁਹਾਡਾ ਅਮੇਜ਼ਿੰਗ ਟੀਵੀ 'ਚ। ਕਿਵੇਂ ਲੱਗਦਾ ਅੱਜ, ਕਿੰਨੀ ਕਿੰਨੀ ਕੁ ਖੁਸ਼ੀ ਹੋ ਰਹੀ ਹੈ ਅੱਜ ਸਿੱਖ ਆਫ ਅਮਰੀਕਾ ਵੱਲੋਂ ਇੰਨਾ ਅੱਛਾ ਉਪਰਾਲਾ ਕੀਤਾ ਜਾ ਰਿਹਾ ਵਾ?
ਮੈਨੂੰ ਬਹੁਤ ਵ- ਜ਼ਿਆਦਾ ਖੁਸ਼ੀ ਹੋ ਰਹੀ ਹੈ। ਮੈਂ ਇੱਥੇ ਪ੍ਰਿੰਸੀਪਲ ਹੋਣ ਦੇ ਨਾਤੇ ਪੂਰੀ ਟੀਮ ਦਾ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਸਾਡਾ ਸਕੂਲ ਚੁਣਿਆ ਹੈ। ਮੈਂ ਹੈੱਡਮਾਸਟਰ ਕਰਨੈਲ ਸਿੰਘ ਦਾ ਵੀ ਅਹ, ਧੰਨਵਾਦੀ ਹਾਂ ਕਿ ਇਹਨਾਂ ਨੇ ਸਾਡੇ ਜਿਹੜੇ ਸਕੂਲ ਦੀ ਚੋਣ ਕੀਤੀ ਤੇ ਛੋਟੀਆਂ ਛੋਟੀਆਂ ਬੇਟੀਆਂ ਦੇ ਲਈ ਕੋਟੀਆਂ, ਬੂਟ ਤੇ ਸਵੈਟਰ ਜੋ ਦਿੱਤੇ ਨੇ ਤੇ ਸਟੇਸ਼ਨਰੀ ਦਿੱਤੀ। ਮੈਂ ਤਹਿ ਦਿਲੋਂ ਧੰਨਵਾਦ ਕਰਦਾ ਪੂਰੀ ਟੀਮ ਦਾ, ਸਿੱਖ ਆਫ ਅਮਰੀਕਾ ਦਾ, ਕਿ ਇਸੇ ਤਰ੍ਹਾਂ ਵਧੀਆ ਤੋਂ ਵਧੀਆ ਉਪਰਾਲੇ ਕਰਦੇ ਜਾਓ ਤਾਂ ਜੋ ਜਿਹੜੇ ਬੱਚੇ ਨੇ ਦਿਨ ਰਾਤ ਮਿਹਨਤ ਕਰਕੇ ਤੇ ਆਪਣੀਆਂ ਬੁਲੰਦੀਆਂ ਤੇ ਪਹੁੰਚਣ।
ਮੈਸੇਜ ਕੀ ਦੇਣਾ ਚਾਹੋਗੇ ਆਪਣੇ ਜਸਦੀਪ ਜੀ ਸਿੰਘ ਜੱਸੀ ਜੀ ਔਰ ਵਰਿੰਦਰ ਸਿੰਘ ਔਰ ਕਮਲਜੀਤ ਸੋਨੀ, ਉਹਨਾਂ ਨੂੰ ਕੀ ਕਹਿਣਾ?
ਇਹ ਬਹੁਤ ਤਕੜਾ ਉਪਰਾਲਾ ਹੈ, ਕਿਉਂਕਿ ਜਿਹੜਾ ਇਹ ਪੁੰਨ ਕਰਨਾ ਹੈ, ਬੜਾ ਕਿਸੇ ਕਿਸੇ ਦਾ ਕੰਮ ਹੁੰਦਾ ਹੈ, ਕੋਈ ਸਾ- ਸਾਰੀ ਦੁਨੀਆ ਨਹੀਂ ਕਰ ਸਕਦੀ, ਭਾਵੇਂ ਜਿੰਨਾ ਕੁ ਮਰਜ਼ੀ ਕਿਸੇ ਕੋਲ ਪੈਸਾ ਹੋਵੇ, ਇਹ ਵੀ ਪੈਸੇ ਜਿਹੜੇ ਦਿਲ ਨਾਲ ਖ- ਖਰਚੇ ਜਾਂਦੇ ਨੇ। ਤਾਂ ਮੈਂ ਇਹਨਾਂ ਪੂਰੀ ਟੀਮ ਦਾ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਤੇ ਜਿਹੜੇ ਛੋਟੇ ਛੋਟੇ ਬੱਚਿਆਂ ਦੀ ਜਿਹੜੀ ਮਦਦ ਕੀਤੀ ਹੈ।
ਔਰ ਇਹ ਕਾਫੀ ਦੇਰ ਤੋਂ ਯਾਨੀ ਕਿ ਬੜੇ ਵੱਡੇ ਵੱਡੇ ਕੰਮ ਕੀਤੇ ਜਾ ਰਹੇ ਹੈਗੇ ਨੇ, ਤੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਇਸੇ ਤਰ੍ਹਾਂ ਹੀ ਹੈ ਕਿ ਦਸਵੰਧ ਕਹਿੰਦੇ ਕੱਢਦੇ ਰਹਿਣਾ ਚਾਹੀਦਾ, ਚੰਗੇ ਕੰਮ ਕਰਦੇ ਰਹਿਣਾ ਚਾਹੀਦਾ, ਤਾਂ ਜੋ ਜਿਹੜਾ ਆਪਾਂ ਗੁਰੂ ਦੀ ਦਰਗਾਹ ਦੇ ਵਿੱਚ ਜਾ ਕੇ ਆਪਾਂ ਵਧੀਆ ਕੰਮ ਜਿਹੜੇ ਸਾਡੇ ਅੱਗੇ ਸ਼ੋਅ ਹੋਣ ਤੇ ਦਿਨ ਰਾਤ ਮਿਹਨਤ ਇਸੇ ਤਰ੍ਹਾਂ ਕਰਦੇ ਰਹੀਏ।
ਸੋ ਆਪਾਂ ਸ- ਸਰਕਾਰੀ ਸਕੂਲ ਦੇ ਜਿਹੜੇ ਪ੍ਰਿੰਸੀਪਲ ਹੈਗੇ, ਆਪਾਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕੀਤੀ ਹੈ, ਬੜਾ ਅੱਛਾ ਲੱਗਿਆ ਹੈਗਾ ਵਾ। ਹੁਣ ਮੈਂ ਟੀਚਰ ਨਾਲ ਵੀ ਗੱਲਬਾਤ ਕਰਾਵਾਂਗਾ ਆਪਣੇ ਅਮੇਜ਼ਿੰਗ ਟੀਵੀ ਚੈਨਲ ਉੱਤੇ। ਮੈਡਮ, ਤੁਹਾਡਾ ਸਵਾਗਤ ਹੈ ਅਮੇਜ਼ਿੰਗ ਟੀਵੀ 'ਚ। ਕੀ ਕਹਿਣਾ ਚਾਹੋਗੇ ਜਿਹੜੇ ਅੱਜ ਸਕੂਲ ਦੇ ਵਿੱਚ ਸਵੈਟਰ, ਸ਼ੂਜ਼ ਵਗੈਰਾ, ਕਾਪੀ ਪੈਨਾਂ ਵੰਡੇ, ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਸਰਬਜੀਤ ਐਸਐਸਟੀ ਮਿਸਟਰ ਹਾਂ।
ਜੀ।
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਗਰੀਬ ਜਿਹੜੇ ਬੱਚੇ ਨੇ ਉਹਨਾਂ ਦੇ ਲਈ ਇਹ ਸਭ ਤੋਂ ਵਧੀਆ ਕੰਮ ਕੀਤਾ ਗਿਆ ਤੁਹਾਡੇ ਲਈ।
ਜੀ।
ਅਤੇ ਜਿਹੜੇ ਬੱਚੇ ਕਈ ਵਾਰ ਨਾ ਸਕੂਲ ਦੇ ਵਿੱਚ ਆਉਣ ਤੋਂ ਹੀ ਕਤਰਾਉਂਦੇ ਬੱਚੇ, ਕਹਿੰਦੇ ਹੈ ਵੀ ਸਾਡੇ ਕੋਲ ਸ਼ੂਜ਼ ਨਹੀਂ ਹੈਗੇ ਜਾਂ ਫਿਰ ਕੋਟੀਆਂ ਨਹੀਂ ਹੈਗੀਆਂ, ਅਤੇ ਫਿਰ ਇਸੇ ਲਈ ਸਾਨੂੰ ਇਹ ਚਾਹੀਦਾ ਵੀ ਵਧੀਆ ਹੋ ਗਿਆ ਜਿਨ੍ਹਾਂ ਨੇ ਇਹ ਸੋਚਿਆ।
ਜੀ। ਹੂੰ ਹੂੰ
ਸਿੱਖਸ ਆਫ ਅਮਰੀਕਾ ਦੀ ਬਹੁਤ ਬਹੁਤ ਅਸੀਂ ਇਹੀ ਕਹਿੰਦੇ ਹਾਂ ਵੀ ਬਹੁਤ ਬਹੁਤ ਧੰਨਵਾਦ ਅਤੇ ਪਰਮਾਤਮਾ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜਿਨ੍ਹਾਂ ਨੇ ਇਹਨਾਂ ਬੱਚਿਆਂ ਦੇ ਲਈ ਸੋਚਿਆ।
ਹੂੰ ਹੂੰ
ਠੀਕ ਹੈ। ਅਤੇ ਇਹ ਗਰੀਬ ਬੱਚੇ ਆ ਜਿਹੜੇ ਬਹੁਤ ਮਤਲਬ ਸਕੂਲ ਆ ਨਹੀਂ ਸਕਦੇ ਇਸੇ ਵਜ੍ਹਾ ਦੇ ਨਾਲ, ਕਿਉਂਕਿ ਅਸੀਂ ਸੁਣਿਆ ਕਈ ਵਾਰ ਬੱਚਿਆਂ ਤੋਂ ਵੀ ਮੈਡਮ ਸਾਡੇ ਕੋਲ ਕੋਟੀ ਨਹੀਂ, ਸ਼ੂਜ਼ ਟੁੱਟੇ, ਅਤੇ ਤੁਸੀਂ ਅੱਜ ਇਹ ਇਹਨਾਂ ਦੀਆਂ ਇਹ ਮਨੋਕਾਮਨਾ ਮਤਲਬ ਇੱਛਾਵਾਂ ਪੂਰੀਆਂ ਕਰਕੇ ਇਹਨਾਂ ਨੂੰ ਖੁਸ਼ ਕੀਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਹੂੰ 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 ਹੂੰ
ਅਤੇ ਹੁਣ ਇਹ ਬੱਚੇ ਚਾਵਾਂ ਚਾਵਾਂ ਦੇ ਨਾਲ ਸਕੂਲ ਵੀ ਆਉਣਗੇ।
ਹੂੰ
ਠੀਕ ਹੈ। ਅਤੇ ਇਹ ਕਿਉਂ? ਕਿਉਂਕਿ ਇਹਨਾਂ ਨੂੰ ਇਹੀ ਚੀਜ਼ਾਂ ਤਾਂ ਚਾਹੀਦੀਆਂ ਹੁੰਦੀਆਂ ਨੇ ਸਕੂਲ ਦੇ ਵਿੱਚ ਵੀ ਕਾਪੀਆਂ ਮਿਲਣ ਸਾਨੂੰ ਵਧੀਆ ਅਤੇ ਸ਼ੂਜ਼ ਵਗੈਰਾ ਵਧੀਆ, ਸਵੈਟਰ ਮਿਲਣ, ਅਤੇ ਇਸੇ ਵਜ੍ਹਾ ਦੇ ਨਾਲ ਇਹ ਮਤਲਬ ਕਿ ਸਕੂਲ ਆਉਣ ਦੇ ਲਈ ਖੁਸ਼ੀ ਖੁਸ਼ੀ ਆਉਂਦੇ ਨੇ।
ਹੂੰ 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 ਤੇ ਅੱਜ ਫਿਰ ਕਿੰਨੀ ਕੁ ਖੁਸ਼ੀ ਹੋ ਰਹੀ ਹੈ? ਸਿੱਖ ਆਫ ਅਮਰੀਕਾ ਪੂਰੀ ਟੀਮ ਇੱਥੇ ਪਹੁੰਚੀ ਹੋਈ ਹੈ ਸਕੂਲ ਦੇ ਵਿੱਚ, ਬੜਾ ਅੱਛਾ ਉਪਰਾਲਾ ਕੀਤਾ ਹੈ, ਕੀ ਕਹਿਣਾ ਚਾਹੋਗੇ ਸਿੱਖ ਆਫ ਅਮਰੀਕਾ?
ਇਸੇ ਲਈ ਕਹਿ ਰਹੇ ਹਾਂ ਵੀ ਸਿੱਖਸ ਆਫ ਅਮਰੀਕਾ ਨੇ ਜਿਹੜੇ, ਇਹਨਾਂ ਦੇ ਨਾਲ ਸਿੱਖਾਂ ਦਾ ਨਾਮ ਵੀ ਰੌਸ਼ਨ ਹੁੰਦਾ, ਕਿਉਂਕਿ ਸਿੱਖ ਧਰਮ ਆ ਨਾ ਜਿਹੜਾ, ਇਹ ਸ਼ੁਰੂ ਤੋਂ ਹੀ ਮੁੱਢ ਤੋਂ ਹੀ ਜਿਹੜੀ ਕੌਮ ਹੈ ਭਲਾਈ ਦੇ ਕੰਮਾਂ ਦੇ ਲਈ ਖੜ੍ਹੀ ਹੋਈ ਹੈ ਅਤੇ ਗਰੀਬਾਂ ਦੇ ਹੱਕਾਂ ਦੇ ਲਈ ਜਾਂ ਗਰੀਬਾਂ ਦੇ ਲਈ ਇਹ ਜ਼ਿਆਦਾ ਮਤਲਬ ਅੱਗੇ ਆਈ ਆ, ਹਮੇਸ਼ਾ ਹੀ ਅੱਗੇ ਆਈ ਆ।
ਵਾਹ ਜੀ ਜੀ ਜੀ।
ਮੈਂ ਸਿੱਖ ਧਰਮ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਦੇ ਨਾਲ ਉਹ ਜੁੜ ਕੇ ਆਪਣੀ ਜਿਹੜੀ ਸਿੱਖ ਕੌਮ ਆ ਉਹਨਾਂ ਨੂੰ ਅੱਗੇ ਲਿਆ ਰਹੇ ਨੇ ਅਤੇ ਇਸ ਨਾਲ ਆਪਣੇ ਸਿੱਖ ਧਰਮ ਨੂੰ ਹੋਰ ਮਤਲਬ ਪਾਪੂਲਰ ਕਰ ਰਹੇ ਨੇ, ਠੀਕ ਹੈ, ਫੇਮਸ ਕਰ ਰਹੇ ਨੇ ਵੀ ਇਹ ਜਿਹੜਾ ਸਾਡਾ ਸਿੱਖ ਧਰਮ ਹੈ ਇਹ ਸ- ਪਿੱਛੇ ਰਹਿਣ ਵਾਲਾ ਨਹੀਂ।
ਹੂੰ
ਜੇ ਕਿਸੇ ਵੀ ਕੰਮ ਦੇ ਲਈ ਅੱਗੇ ਹੋਣਾ ਪਵੇ ਤਾਂ ਉਹ ਅੱਗੇ ਹੁੰਦੇ ਨੇ, ਚਾਹੇ ਉਹ ਕਿਸੇ ਦੀ ਰੱਖਿਆ ਦੇ ਲਈ ਹੋਵੇ ਜਾਂ ਗਰੀਬਾਂ ਦੇ ਹੱਕਾਂ ਦੇ ਲਈ ਹੋਵੇ, ਠੀਕ ਹੈ। ਤੇ ਉਹ ਜਿਹੜੇ ਗਰੀਬਾਂ ਦੇ ਮ- ਲਈ ਹਮੇਸ਼ਾ ਹੀ ਖੜੇ ਹੋਏ ਨੇ ਪਿੱਛੇ ਤੋਂ ਹੀ। ਜਿਹੜੀ ਸਿੱਖ ਹਿਸਟਰੀ ਹੈ, ਇਸੇ ਲਈ ਮੇਨ ਮਾਇਨੇ ਰੱਖਦੀ ਹੈ ਵੀ ਉਹ ਜਿਹੜੇ ਗਰੀਬ ਬੱਚੇ ਨੇ ਉਹਨਾਂ ਨੂੰ ਅੱਗੇ ਵਧਾਉਣ, ਵੀ ਅੱਗੇ ਵਧਾਉਣ ਦੇ ਵਿੱਚ ਉਹਨਾਂ ਦੀ ਹੈਲਪ ਵੀ ਕਰ ਰਹੇ ਨੇ। ਤੇ ਇਹੀ ਬੱਚੇ ਅੱਗੇ ਪੜ੍ਹਨਗੇ, ਲਿਖਣਗੇ, ਠੀਕ ਹੈ, ਕੁਛ ਬਣਨਗੇ, ਤਾਂ ਫਿਰ ਇਸ ਦੇ ਨਾਲ ਆਪਣੇ ਸਿੱਖ ਧਰਮ ਦਾ ਵੀ ਨਾਮ ਰੋਸ਼ਨ ਹੈ। ਸਿੱਖਸ ਆਫ ਅਮਰੀਕਾ ਦਾ ਮੇਰਾ ਫਿਰ ਤੋਂ ਬਹੁਤ ਬਹੁਤ ਧੰਨਵਾਦ।
ਵਾਹ ਜੀ ਵਾਹ, ਬੜਾ ਅੱਛਾ ਮੈਸੇਜ ਦਿੱਤਾ ਮੈਡਮ ਨੇ, ਬਹੁਤ ਵਧੀਆ ਲੱਗਿਆ ਹੈਗਾ। ਇਸ ਤਰ੍ਹਾਂ ਦੇ ਜਿਹੜੇ ਕੰਮ ਹੈਗੇ, ਇਸ ਤਰ੍ਹਾਂ ਦੇ ਉਪਰਾਲੇ ਲਗਾਤਾਰ ਚੱਲਦੇ ਹੈ ਰਹਿਣਗੇ। ਆਪਾਂ ਹੋਰ ਟੀਚਰ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਮੈਮ, ਤੁਹਾਡਾ ਸਵਾਗਤ ਹੈ ਅਮੇਜ਼ਿੰਗ ਟੀਵੀ 'ਚ। ਕਿਵੇਂ ਲੱਗਦਾ, ਕਿੰਨੀ ਕੁ ਖੁਸ਼ੀ ਹੋ ਰਹੀ ਹੈ ਬੱਚਿਆਂ ਨੂੰ ਸਵੈਟਰ, ਸ਼ੂਜ਼ ਵਗੈਰਾ ਵੰਡ ਕੇ?
ਸਰ, ਮੈਂ ਅਨੂ, ਮੈਥ ਮਿਸਟਰਸ। ਸਭ ਤੋਂ ਪਹਿਲਾਂ ਸਿੱਖ ਅਮਰੀਕਾ ਦਾ ਬਹੁਤ-ਬਹੁਤ ਧੰਨਵਾਦ ਕਿ ਉਹਨਾਂ ਨੇ ਸਾਡੇ ਸਕੂਲ ਵਾਸਤੇ ਇੰਨਾ ਬਹੁਤ ਵਧੀਆ ਸੋਚਿਆ ਕਿ ਉਹਨਾਂ ਵਾਸਤੇ ਕੋਟੀਆਂ, ਸਵੈਟਰ ਜਿਹੜੇ ਦਿੱਤੇ ਹੈ, ਔਰ ਇਹਨਾਂ ਤੋਂ ਇੱਕ ਸਾਡੇ ਬੱਚਿਆਂ ਨੂੰ ਇਹ ਵੀ ਇੰਸਪੀਰੇਸ਼ਨ ਮਿਲਦੀ ਹੈ ਕਿ ਅੱਗੇ ਜਾ ਕੇ ਉਹ ਵੀ ਆਪਣਾ ਪੜ੍ਹਨ, ਅੱਗੇ ਕੁਝ ਬਣਨ, ਜਿਹਦੇ ਨਾਲ ਜਿਹੜੇ ਹੈ ਉਹ ਵੀ ਇਸ ਤਰੀਕੇ ਨਾਲ ਜਿਹੜੇ ਆ ਗਰੀਬ ਬੱਚਿਆਂ ਦੀ ਹੈਲਪ ਕਰ ਸਕਣ। ਇਸੇ ਕਰਕੇ ਜਿਹੜੇ ਆ ਉਹ ਵੀ ਅੱਗੇ ਵਧਣਗੇ। ਸੋ ਬਹੁਤ ਬਹੁਤ ਧੰਨਵਾਦ ਸਰ।
ਸੋ ਟੀਚਰ ਨਾਲ ਵੀ ਆਪਾਂ ਗੱਲਬਾਤ ਕੀਤੀ ਹੈ। ਲਾਸਟ ਆਪਾਂ ਇੱਕ ਹੋਰ ਟੀਚਰ ਨਾਲ ਵੀ ਆਪਾਂ ਗੱਲ ਗੱਲਬਾਤ ਕਰਦੇ ਹਾਂ। ਮੈਡਮ, ਸਵਾਗਤ ਹੈ ਅਮੇਜ਼ਿੰਗ ਟੀਵੀ, ਕਿਵੇਂ ਲੱਗ ਰਿਹਾ ਹੈ?
ਬਹੁਤ ਖੁਸ਼ੀ ਹੋ ਰਹੀ ਹੈ, ਤੁਸੀਂ ਇੰਨਾ ਕੁਝ ਕਰ ਰਹੇ ਹੋ ਸਾਡੇ ਸਕੂਲ ਦੇ ਬੱਚਿਆਂ ਦੇ ਲਈ। ਖੁਸ਼ੀ ਹੁੰਦੀ ਜਦੋਂ ਕੋਈ ਕਿਸੇ ਦੀ ਮਦਦ ਕਰਦਾ ਨਾ, ਛੋਟੀ ਤੋਂ ਛੋਟੀ ਮਦਦ ਵੀ ਕਰਦਾ ਕੋਈ ਕਿਸੇ ਦੇ ਲਈ, ਬਹੁਤ ਖੁਸ਼ੀ ਹੁੰਦੀ ਹੈ। ਤੇ ਮੈਨੂੰ ਬਹੁਤ ਖੁਸ਼ੀ ਹੋਈ ਤੁਹਾਡੀ ਟੀਮ ਸਿੱਖ ਆਫ ਅਮਰੀਕਾ ਇੱਥੇ ਵਿਜ਼ਿਟ ਕੀਤਾ ਸਾਡੇ ਸਕੂਲ ਦੇ ਵਿੱਚ, ਸਾਡੇ ਸਕੂਲ ਦੇ ਬੱਚਿਆਂ ਲਈ ਇੰਨਾ ਤੁਸੀਂ ਕੋਟੀਆਂ, ਸਵੈਟਰ, ਸ਼ੂਜ਼, ਬੁੱਕਸ ਦਿੱਤੀਆਂ, ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ।
ਔਰ ਸਾਡੇ ਸਿੱਖ ਆਫ ਅਮਰੀਕਾ ਜਸਦੀਪ ਸਿੰਘ ਸੋਨੀ ਅ, ਜੱਸੀ ਜੀ ਔਰ ਸੋਨੀ ਜੀ ਵਾਸਤੇ ਔਰ ਵਰਿੰਦਰ ਸਰ ਵਾਸਤੇ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਉਹਨਾਂ ਨੂੰ ਕਹਿਣਾ ਚਾਹਾਂਗੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਰੱਬ ਤੁਹਾਨੂੰ ਹੋਰ ਵੀ ਤਰੱਕੀਆਂ ਬਖਸ਼ੇ ਤੇ ਤੁਸੀਂ ਵੱਧ ਤੋਂ ਵੱਧ ਲੋਕਾਂ ਦੀ ਮਦਦ ਕਰੋ। ਇਸੇ ਤਰ੍ਹਾਂ ਜਦੋਂ ਤੁਸੀਂ ਸਾਡੇ ਸਕੂਲ ਆਏ ਤਾਂ ਬਹੁਤ ਸਾਰੇ ਸਕੂਲ ਵਿਜ਼ਿਟ ਕਰੋ ਤੇ ਲੋਕ ਬੱਚਿਆਂ ਦੀ ਹੈਲਪ ਕਰੋ, ਤਾਂ ਕਿ ਬੱਚਿਆਂ ਨੂੰ ਹੌਸਲਾ ਹੋਵੇ ਕਿ ਜੇ ਕੋਈ ਕਮੀ ਵੀ ਹੈਗੀ ਉਹਨਾਂ ਦੀ, ਯੂਨੀਫਾਰਮ ਦੀ ਕਮੀ ਹੈ, ਸੌਰੀ, ਜਾਂ ਕੋਈ ਕਾਪੀ ਦੀ ਕਮੀ ਹੈ ਜਾਂ ਕਿਸੇ ਤਰ੍ਹਾਂ ਦੀ ਵੀ ਕਮੀ ਹੈ, ਤੁਸੀਂ ਪੂਰੀ ਕਰੋ ਤੇ ਬੱਚਿਆਂ ਨੂੰ ਕੋਈ ਇਹ ਨਾ ਮਿਲੇ ਐਕਸਕਿਊਜ਼ ਕਿ ਆਪਾਂ ਸਕੂਲ ਨਹੀਂ ਆ ਸਕਦੇ, ਠੀਕ ਹੈ? ਕੋਈ ਐਕਸਕਿਊਜ਼ ਨਹੀਂ ਹੋਣਾ ਚਾਹੀਦਾ। ਬੱਚੇ ਕੀ ਕਰਦੇ ਕਿ ਐਕਸਕਿਊਜ਼ਿਸ ਲੈ ਕੇ ਆਉਂਦੇ ਆ ਕਿ ਆਪਾਂ ਮੈਡਮ ਸਾਡੇ ਕੋਲ ਸਵੈਟਰ ਨਹੀਂ ਹੈਗਾ, ਆਪਾਂ ਸਕੂਲ ਨਹੀਂ ਆਏ। ਸੋ this is wrong, ਹੈ ਨਾ, ਕਿ ਇਹ ਗੱਲ ਗਲਤ ਹੈ। ਤਾਂ ਤੁਸੀਂ ਕੋਈ ਐਕਸਕਿਊਜ਼ ਦੇ ਰਹੇ ਹੋ, ਤੁਸੀਂ ਸਕੂਲ ਪਹੁੰਚੋ। ਸੋ ਤੁਸੀਂ ਜਿੱਦਾਂ ਉਪਰਾਲਾ ਕੀਤਾ ਹੈ, ਇਹਦੇ ਨਾਲ ਬੱਚਿਆਂ ਨੂੰ ਹੋਏਗਾ ਕਿ ਹਾਂ ਵੀ ਅਸੀਂ ਸਕੂਲ ਜਾਣਾ ਹੈ, ਬੱਚੇ ਮੋਟੀਵੇਟ ਹੋਣਗੇ। Of course, thank you so much.
So madam ਨੇ ਬੜੀ ਅੱਛੀ ਗੱਲਬਾਤ ਕੀਤੀ ਹੈ। ਸ- ਅ, ਬੱਚੇ ਵੀ ਤਾੜੀਆਂ ਮਾਰ ਕੇ ਬੜੇ ਖੁਸ਼ ਹੋ ਰਹੇ ਹੈਗੇ ਨੇ ਕਿ ਸਾ- ਅੱਜ ਅਸੀਂ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ 'ਚ ਪਹੁੰਚੇ ਹੈਗੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਬੱਚਿਆਂ ਦੇ ਜਿਹੜੀ ਖੁਸ਼ੀ, ਉਹ ਕਿੰਨੀ ਕੁ ਖੁਸ਼ੀ ਹੋ ਰਹੀ ਹੈ ਕਿ ਅੱਜ ਇਸ ਸਕੂਲ ਦੇ ਵਿੱਚ ਪਹੁੰਚੇ ਹੈਗੇ ਆ। ਔਰ ਟੀਚਰ ਨੇ ਬੜੀ ਅੱਛੀ ਗੱਲਬਾਤ ਕੀਤੀ ਹੈ ਔਰ ਸਾਡੇ ਜਿਹੜੇ ਪ੍ਰਿੰਸੀਪਲ ਸਰ ਹੈਗੇ, ਉਹਨਾਂ ਨੇ ਵੀ ਬੜੀ ਅੱਛੀ ਗੱਲਬਾਤ ਕੀਤੀ ਹੈਗੀ ਆ। ਔਰ ਇਸ ਤਰ੍ਹਾਂ ਹੀ ਅਸੀਂ ਤੁਹਾਨੂੰ ਅਪਡੇਟਸ ਲਗਾਤਾਰ ਦਿਖਾਉਂਦੇ ਰਵਾਂਗੇ ਆਪਣੇ ਅਮੇਜ਼ਿੰਗ ਟੀਵੀ ਚੈਨਲ ਦੇ ਉੱਤੇ। ਔਰ ਇਸ ਵੀਡੀਓ ਜਿਹੜਾ ਦੱਬ ਕੇ ਸ਼ੇਅਰ, ਲਾਈਕ, ਕਮੈਂਟਸ ਕਰ ਦਿਓ ਦੋਸਤੋ, ਜਿਹੜੇ ਮੇਰੇ ਅਮੇਜ਼ਿੰਗ ਟੀਵੀ ਦੇਖਦਾ ਪਿਆ। ਜੁੜੇ ਰਹੋ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।
ਹੈਡਮਾਸਟਰ ਸਾਹਿਬ ਸਰਦਾਰ ਕਰਨੈਲ ਸਿੰਘ ਜੀ, ਜਿਵੇਂ ਕਿ ਤੁਸੀਂ ਹੁਣੇ ਸੁਣਿਆ ਹੈ ਕਿ ਸਿੱਖਸ ਆਫ ਅਮਰੀਕਾ ਸੁਸਾਇਟੀ ਵੱਲੋਂ ਐਜੂਕੇਸ਼ਨ ਦੇ ਨਾਲ ਨਾਲ ਮੈਡੀਕਲ ਹੈਲਪ ਵੀ ਤੇ ਨਾਲ ਹੀ ਗਰੀਬ ਬੱਚਿਆਂ ਦੇ ਵਿਆਹ ਵੀ ਕਰਵਾਏ ਜਾਂਦੇ ਹਨ। ਲਗਭਗ ਸਾਰੇ ਹੀ ਜੋ ਕਿ ਭਲੇ ਵਾਲੇ ਕੰਮ ਨੇ, ਇਹ ਸੁਸਾਇਟੀ ਕਰਦੀ ਹੈ। ਅਸੀਂ ਦਿਲੋਂ ਫਿਰ ਪਰਮਾਤਮਾ ਅੱਗੇ ਦੁਆ ਕਰਨੇ, ਮਾਲਕ ਇਸ ਸੁਸਾਇਟੀ ਦੀ ਪੂਰੀ ਟੀਮ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ, ਤਾਂ ਕਿ ਆਉਂਦੇ ਸਮੇਂ ਦੌਰਾਨ ਇਸ ਤਰ੍ਹਾਂ ਹੀ ਵੱਧ ਤੋਂ ਵੱਧ ਗਰੀਬ ਲੋਕਾਂ ਦੀ ਹੈਲਪ ਕਰਦੇ ਰਹਿਣ ਤੇ ਸਹਿਯੋਗ ਦਿੰਦੇ ਰਹਿਣ। ਅਸੀਂ ਫਿਰ ਸਮੂਹ ਅਮੇਜ਼ਿੰਗ ਟੀਮ ਦਾ ਵੀ ਨਾਲ ਹੀ ਧੰਨਵਾਦ ਕਰਨੇ ਆ, ਉਹ ਨਾਲ ਹੀ ਮਾਲਕ ਅੱਗੇ ਦੁਆ ਕਰਨੇ ਕਿ ਇਸ ਟੀਮ ਨੂੰ ਵੀ ਨਾਲ ਹੀ ਚੜ੍ਹਦੀ ਕਲਾ 'ਚ ਰੱਖੇ। ਮੈਂ ਹੁਣ ਬੇਨਤੀ ਕਰਾਂਗਾ ਕਿ ਜੋ ਨੈਕਸਟ ਕਾਰਵਾਈ ਹੈ, ਪਲੀਜ਼ ਆਪਣਾ ਡਿਸਟਰੀਬਿਊਟ ਕਰਨੇ ਸ਼ੁਰੂ ਕਰ ਦੇਣ ਜਿਹੜੇ ਗਰੀਬ ਬੱਚਿਆਂ ਵਾਸਤੇ ਆਏ ਨੇ। ਮੈਂ ਪੂਰੀ ਟੀਮ ਦੇ ਮੈਂਬਰਾਂ ਨੂੰ ਬੇਨਤੀ ਕਰਾਂਗਾ ਕਿ ਨਾਲ ਆ ਕੇ ਸ਼ੁਰੂ ਕਰਵਾ ਦਿਓ ਕਿ ਜੋ ਵੀ ਡਿਸਟਰੀਬਿਊਟ ਕਰਨਾ ਹੈ, ਔਰ ਪਰਮਾਤਮਾ ਅੱਗੇ ਦੁਆ ਕਰਾਂਗੇ ਕਿ ਅਸੀਂ ਇਸ ਸਕੂਲ ਵੱਲੋਂ ਜੋ ਵੀ ਹੈਲਪ ਹੋਏਗੀ, ਅਸੀਂ ਇਸ ਸੁਸਾਇਟੀ ਨੂੰ, ਅਮੇਜ਼ਿੰਗ ਟੀਵੀ ਵਾਲਿਆਂ ਨੂੰ ਪੂਰੀ ਹੈਲਪ ਦੇਵਾਂਗੇ। ਜੇ ਕਿੱਥੇ ਸਾਡਾ ਲੋੜ ਪੈਂਦੀ ਹੈ ਤੇ ਸਾਨੂੰ ਦੱਸ ਦੇਣ, ਅਸੀਂ ਸਮੂਹ ਟੀਮ ਦੇ ਨਾਲ ਹਾਂ। ਫੇਰ ਦੁਬਾਰਾ ਇਹਨਾਂ ਵਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। Thank you.